ਕਿਹੜੀ ਗੱਲ ਆ? ਠੀਕ ਹੈ ਜੀ।
ਹਾਂਜੀ।
ਹਾਂਜੀ ਮੈਮ, ਅੱਜ ਲੋਕ ਸਭਾ ਨੂੰ ਲੈ ਕੇ ਜਿਹੜੀ ਪਹਿਲੀ ਮੀਟਿੰਗ Pawan Kumar Teenu ਜੀ ਜਿਹੜੇ Nakodar ਦੇ ਵਿੱਚ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਸਾਰੇ ਹਲਕੇ ਦੇ ਵਿੱਚੋਂ ਜਿਹੜੇ ਸਾਡੇ ਮੇਨ ਵਲੰਟੀਅਰ ਨੇ, ਬਲਾਕ ਇੰਚਾਰਜ ਜਾਂ ਸਟੇਟ ਦੇ ਅਹੁਦੇਦਾਰ ਆ, ਜ਼ਿਲ੍ਹੇ ਦੇ ਅਹੁਦੇਦਾਰ ਆ ਜਾਂ ਕੋਆਰਡੀਨੇਟਰਸ ਨੇ, ਸਾਰੇ ਹਲਕੇ ਦੀ ਇਹ ਜਿਹੜੀ ਸਾਡੀ ਕਰੀਮ ਹੈ ਇੱਕ ਕਿਸਮ ਦੀ, ਸਾਰੇ ਅਹੁਦੇਦਾਰ ਸਾਹਿਬਾਨ ਇੱਥੇ ਅੱਜ ਅਸੀਂ ਇਕੱਠੇ ਹੋਏ ਹਾਂ। ਮਾਨਯੋਗ ਸਾਡੇ ਜਿਹੜੇ ਅਸੀਂ MP ਵਾਸਤੇ ਟਿਕਟ ਮਾਨਯੋਗ ਨੂੰ Pawan Kumar Teenu ਜੀ ਨੂੰ ਦਿੱਤੀ ਗਈ ਆ, ਉਹਨਾਂ ਦਾ welcome ਕਰਨ ਵਾਸਤੇ, ਉਹਨਾਂ ਨੂੰ ਸਾਰੇ ਵਲੰਟੀਅਰਸ ਦੇ ਨਾਲ ਰੂਬਰੂ ਕਰਾਉਣ ਵਾਸਤੇ, ਮਿਲਾਉਣ ਵਾਸਤੇ ਕਿ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਹਲਕੇ ਦੀ ਆ ਇਹ ਮੇਨ ਲੀਡਰਸ਼ਿਪ ਹੈ, ਜਿਹੜੀ ਸਾਰੀ ਮੋਤਬਰ ਟੀਮ ਹੈ, ਜਿਨ੍ਹਾਂ ਨੇ ਅੱਗੋਂ ਕੰਮ ਕਰਨਾ, ਜਿਨ੍ਹਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਸਾਰੀਆਂ ਹਲਕੇ ਦੀਆਂ ਸੰਭਾਲਣੀਆਂ, ਉਹਨਾਂ ਦੇ ਰੂਬਰੂ ਕਰਾਉਣ ਵਾਸਤੇ ਔਰ ਸਾਰੇ ਇਹ ਪੱਬਾਂ ਭਾਰ ਹੋਏ ਨੇ ਉਹਨਾਂ ਨੂੰ welcome ਕਰਨ ਵਾਸਤੇ।
ਕਿਹੜੇ ਮੁੱਦਿਆਂ ਨੂੰ ਲੈ ਕੇ ਇਲੈਕਸ਼ਨ ਲੜੀ?
ਸਭ ਤੋਂ ਵੱਡਾ ਮੁੱਦਾ ਇਸ ਵੇਲੇ ਮੈਂ ਇਹ ਸਮਝਦੀ ਹਾਂ ਕਿ ਲੋਕਤੰਤਰ ਨੂੰ ਬਚਾਉਣ ਦਾ ਮੁੱਦਾ ਸਭ ਤੋਂ ਵੱਡਾ, ਸੰਵਿਧਾਨ ਨੂੰ ਬਚਾਉਣ ਦਾ ਮੁੱਦਾ ਸਭ ਤੋਂ ਵੱਡਾ। ਅਸੀਂ ਵੈਸੇ ਤਾਂ ਅਸੀਂ ਨਿੱਤ ਇਲੈਕਸ਼ਨ ਦੇ ਮੋਡ ਦੇ ਵਿੱਚ ਰਹਿੰਦੇ ਹਾਂ। ਅਸੀਂ ਜਦੋਂ ਦਾ ਪਾਰਟੀ ਨੇ ਚੁਣੀ ਗਈ ਆ, 92 MLA ਲੈ ਕੇ ਆਏ ਹਾਂ, ਉਦੋਂ ਦਾ ਇੱਕ ਵੀ ਦਿਨ, ਇੱਕ ਵੀ ਦਿਨ, ਇੱਕ ਵੀ ਮਿੰਟ ਕੋਈ ਵੀ MLA, ਕੋਈ ਵੀ ਮੰਤਰੀ, ਮਾਨਯੋਗ CM ਸਾਹਿਬ, ਮਾਨਯੋਗ ਕੇਜਰੀਵਾਲ ਸਾਹਿਬ, ਅਸੀਂ ਇੱਕ ਦਿਨ ਵੀ ਨਹੀਂ ਰੁਕੇ। ਸਾਡੀਆਂ ਤਾਂ ਹਮੇਸ਼ਾ ਹੀ ਮੀਟਿੰਗਸ ਚੱਲਦੀਆਂ, ਰੈਲੀਆਂ ਚੱਲਦੀਆਂ, ਸਾਰਾ ਚੱਲਦਾ। ਅਸੀਂ ਹਮੇਸ਼ਾ ਐਕਸ਼ਨ ਮੋਡ ਦੇ ਵਿੱਚ ਰਹਿੰਦੇ, ਹਮੇਸ਼ਾ ਹੀ ਸਾਡੀ ਇਲੈਕਸ਼ਨ ਆ। ਪਰ ਇਹ ਸਪੈਸ਼ਲ ਜਿਹੜਾ ਹੁਣ BJP ਦਾ ਏਜੰਡਾ ਜਿਹੜਾ BJP ਨੇ ਸੈੱਟ ਕਰ ਲਿਆ ਹੋਇਆ ਲੋਕਤੰਤਰ ਨੂੰ ਖਤਮ ਕਰਨ ਦਾ, ਸੰਵਿਧਾਨ ਨੂੰ ਖਤਮ ਕਰਨ ਦਾ, ਉਹਦੇ 'ਤੇ ਇਹ ਮੁੱਖ ਲੜਾਈ ਜਿਹੜੀ ਹੋ ਗਈ ਆ। ਮੈਂ ਤੁਹਾਨੂੰ ਇੱਕ ਮਿਸਾਲ ਦੇਣੀ ਚਾਹੁੰਦੀ ਆਪਣੇ ਹਲਕੇ ਦੀ ਕਿ ਆਪਣੇ ਹਲਕੇ ਦੇ ਵਿੱਚ ਇੱਕ ਲੇਡੀ BJP ਦੇ ਵਿੱਚ ਜੁਆਇਨ ਸੀਗੀ, ਜਿਹਨੇ ਪਿਛਲੇ ਦਿਨੀ ਵਿਸਾਖੀ ਵਾਲੇ ਦਿਨ ਅਸਤੀਫਾ ਦਿੱਤਾ। ਮੈਂ ਤੁਹਾਨੂੰ ਉਦਾਹਰਨ ਦੇਣਾ ਚਾਹੁੰਦੀ ਹਾਂ ਕਿ ਏਜੰਡੇ ਕੀ ਨੇ, ਅਸੀਂ ਕਿਸ ਮੁੱਦੇ 'ਤੇ ਲੜ ਰਹੇ ਹਾਂ। ਵਿਕਾਸ ਦਾ ਮੁੱਦਾ ਸਾਡਾ ਆਪਣੀ ਪਾਰਟੀ ਦਾ ਸਲੋਗਨ ਸੀ ਜਿਹਦੇ 'ਤੇ ਲੜ ਰਹੇ ਹਾਂ। ਇਸ ਵੇਲੇ ਜ਼ੁਲਮ ਦੇ ਖਿਲਾਫ ਲੜ ਰਹੇ ਹਾਂ, ਜ਼ੁਲਮ ਦੇ ਖਿਲਾਫ ਵੋਟ ਅਪੀਲ ਕਰ ਰਹੇ ਹਾਂ ਕਿ ਆਪਣੀ ਹਸਤੀ ਬਚਾਉਣ ਵਾਸਤੇ, ਹਰ ਇੱਕ ਇਨਸਾਨ ਧਾਰਮਿਕ ਤੌਰ 'ਤੇ ਆਪਣੀ ਹਸਤੀ ਬਚਾਉਣ ਲਈ, ਸੰਵਿਧਾਨਿਕ ਤੌਰ 'ਤੇ ਹਸਤੀ ਬਚਾਉਣ ਲਈ, ਲੋਕਾਂ ਨੂੰ ਆਪਣੀ ਆਇਡੈਂਟੀਟੀ ਬਣਾਈ ਰੱਖਣ ਵਾਸਤੇ ਵਾਲੀ ਜਿਹੜੀ ਜੰਗ ਅਸੀਂ ਲੜ ਰਹੇ ਹਾਂ। ਕਿ ਇੱਕ ਲੇਡੀ ਜਿਹੜੀ BJP ਦੇ ਵਿੱਚ ਸੀ, ਐਤਵਾਰ ਨੂੰ ਉਹਨੂੰ ਅਚਾਨਕ ਫੋਨ ਆਉਂਦਾ ਇੱਥੋਂ ਦੇ ਜਿਹੜਾ ਜ਼ਿਲ੍ਹਾ ਪ੍ਰਧਾਨ ਆ ਉਹਦਾ ਕਿ ਜੀ ਤੁਸੀਂ ਖਾਲਸਾਈ ਨਿਸ਼ਾਨ ਜਿਹੜਾ ਆ ਉਹ ਨਹੀਂ ਲਾ ਸਕਦੇ ਆਪਣੇ ਘਰ ਦੇ ਉੱਤੇ। ਇੱਕ ਅੰਮ੍ਰਿਤਧਾਰੀ ਲੇਡੀ ਜਿਹਨੂੰ ਵਿਸਾਖੀ ਵਾਲੇ ਦਿਨ ਸਾਡੇ ਜਿਹੜੇ ਮਾਨਯੋਗ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਕਿ ਹਰ ਸਿੱਖ ਆਪਣੇ ਘਰ ਦੇ ਉੱਤੇ ਜਿਹੜਾ ਉਹ ਖਾਲਸਾਈ ਨਿਸ਼ਾਨ ਲਾਵੇ, ਔਰ ਉਹਨੂੰ ਖਾਲਸਾਈ ਨਿਸ਼ਾਨ ਉਤਾਰਨ ਵਾਸਤੇ ਕਿਹਾ ਗਿਆ। ਇਕੱਲਾ ਉਹੀ ਨਹੀਂ, ਜਲੰਧਰ ਜ਼ਿਲ੍ਹੇ ਦਾ ਇੱਕ MLA ਰਿਹਾ ਉਹਨੇ ਵੀ ਉਹਨੂੰ ਫੋਨ ਕੀਤਾ ਕਿ ਇਹ ਤੁਹਾਨੂੰ ਉਤਾਰਨਾ ਪੈਣਾ, ਨਹੀਂ ਉਤਾਰੋਗੇ ਤਾਂ ਫਿਰ ਤੁਹਾਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਜਾਊਗਾ। ਉਹਨਾਂ ਨੇ ਕਿ ਉਹ ਉਸ ਨੂੰ ਕੱਢਣ ਉਸ ਤੋਂ ਪਹਿਲਾਂ ਉਹਨੇ ਆਪਣਾ ਅਸਤੀਫਾ ਭੇਜ ਦਿੱਤਾ ਕਿ ਮੈਂ ਆਪਣੇ ਧਰਮ ਨੂੰ ਛੱਡ ਕੇ ਤੁਹਾਡੇ ਨਾਲ ਨਹੀਂ ਅੱਗੇ ਚੱਲ ਸਕਦੀ। ਇਹ ਇੱਕ ਉਦਾਹਰਨ, ਇੱਕ ਛੋਟੀ ਉਦਾਹਰਨ ਸਾਡੇ ਛੋਟੇ ਜਿਹੇ ਸ਼ਹਿਰ ਦੀ ਹੈ। ਤੁਸੀਂ ਸੋਚੋ ਪੂਰੇ ਮੁਲਕ ਦੇ ਵਿੱਚ ਕੀ ਹੋ ਰਿਹਾ।
ਉਸ ਮਹਿਲਾ ਵੱਲੋਂ ਜਿਹੜੀ ਕੋਈ ਸ਼ਿਕਾਇਤ ਕੀਤੀ ਗਈ ਅਕਾਲ ਤਖਤ ਤੇ?
ਇਹ ਆਪ ਹੀ ਦੱਸਣਗੇ ਉਹ, ਮੈਨੂੰ ਨਹੀਂ ਪਤਾ ਉਹਨਾਂ ਨੇ ਸ਼ਿਕਾਇਤ ਕੀਤੀ ਕਿ ਨਹੀਂ ਕੀਤੀ। ਮੈਨੂੰ ਤਾਂ ਖਬਰ ਮਿਲੀ ਸੀ ਔਰ ਮੈਂ ਉਸ ਖਬਰ ਦੇ ਆਧਾਰ ਤੇ ਤੁਹਾਡੇ ਨਾਲ ਗੱਲ ਕਰਦੀ ਹਾਂ ਕਿ ਉਸ ਲੇਡੀ ਦੇ ਨਾਲ ਇਹ ਹੋਇਆ ਕਿ ਉਹਦੀ ਧਾਰਮਿਕ ਆਜ਼ਾਦੀ ਜਿਹੜੀ ਆ ਖੋਹੀ ਜਾ ਰਹੀ ਆ। ਔਰ ਸੋਚੋ ਕਿ ਫਿਰ ਬਾਕੀ ਸਭ ਦਾ ਜੇ ਧਰਮ ਖਤਰੇ ਦੇ ਵਿੱਚ ਪੈ ਗਿਆ, ਧਰਮ ਦੇ ਨਾਲ ਲੋਕਤੰਤਰ ਖਤਰੇ 'ਚ, ਉਹਦੇ ਵਿੱਚ ਸੰਵਿਧਾਨ ਖਤਰੇ ਦੇ ਵਿੱਚ, ਬੀਜੇਪੀ ਦੇ ਜਿਹੜੇ ਮਿਨਿਸਟਰ, ਐਮਐਲਏ, ਉਹ ਸੰਵਿਧਾਨ ਨੂੰ ਖਤਮ ਕਰਨ ਦੀਆਂ ਸ਼ਰੇਆਮ ਲੋਕਾਂ ਨੂੰ ਗੱਲਾਂ ਕਰ ਰਹੇ ਆ, ਤੇ ਫਿਰ ਇਹ ਲੜਾਈ ਜਿਹੜੀ ਆ, ਇਹ ਜ਼ੁਲਮ ਦੇ ਖਿਲਾਫ ਲੜਾਈ।
ਕੀ ਮੈਸੇਜ ਕੀ ਆ ਅੱਜ?
ਮੇਰੀ ਸਭ ਨੂੰ, ਸਾਰੇ ਵੋਟਰਸ ਨੂੰ, ਮੇਰੇ ਹਲਕੇ ਦੇ ਵੋਟਰਸ ਨੂੰ, ਕਿਉਂਕਿ ਮੈਂ ਤਵੱਜੋ ਆਪਣੇ ਹਲਕੇ ਨੂੰ ਦੇਣਾ ਚਾਹੁੰਦੀ ਹਾਂ, ਮੈਂ ਆਪਣੇ ਹਲਕੇ ਦੇ ਵੋਟਰਸ ਨੂੰ ਕਹੂੰਗੀ ਕਿ ਅਸੀਂ ਬਹੁਤ ਡਿਵੈਲਪਮੈਂਟ ਕਰ ਰਹੇ ਹਾਂ, ਅਸੀਂ ਬਹੁਤ ਸਾਰੀਆਂ ਚੀਜ਼ਾਂ ਤੇ ਚੱਲਦੇ ਹਾਂ, ਅਸੀਂ ਕਦਰਾਂ ਕੀਮਤਾਂ ਆਪਣੇ ਸਮਾਜ ਦੀਆਂ ਬਹਾਲ ਕਰਨੀਆਂ। ਇੱਟਾਂ ਰੋੜੇ ਲੱਗਦੇ ਰਹਿਣਗੇ, ਇਹ ਹਮੇਸ਼ਾ ਤੋਂ ਲੱਗਦੇ ਆਏ, ਲੱਗਦੇ ਰਹਿਣਗੇ। ਅਸੀਂ ਆਪਣੇ ਹਲਕੇ ਦੀਆਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਬਣਾ ਰਹੇ ਹਾਂ ਜਿਨ੍ਹਾਂ ਦੀ ਨਸਲਾਂ ਬਚਾਉਣ ਵਾਸਤੇ ਜ਼ਰੂਰਤ ਹੈ। ਐਸੇ ਕੰਮ ਕਰ ਰਹੇ ਹਾਂ ਜਿਹਦਾ ਹਰ ਇੱਕ ਨੂੰ ਵੱਡੇ ਪੱਧਰ ਤੇ ਲੋਕਾਂ ਨੂੰ ਫਾਇਦਾ ਹੋਵੇ। ਸਭ ਤੋਂ ਪਹਿਲਾਂ ਇਸ ਵੇਲੇ ਜਿਹੜੀ ਸਾਨੂੰ ਜੋ ਬਚਾਉਣ ਦੀ ਜ਼ਰੂਰਤ ਆ, ਉਹ ਸਾਨੂੰ ਸੰਵਿਧਾਨ ਬਚਾਉਣ ਦੀ ਜ਼ਰੂਰਤ ਆ। ਸਾਨੂੰ ਬਾਬਾ ਸਾਹਿਬ ਅੰਬੇਦਕਰ ਦਾ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਨੇ ਕੀਤਾ ਸੀ, ਉਹਨੂੰ ਬਚਾਉਣ ਦੀ ਜ਼ਰੂਰਤ ਆ। ਸਾਨੂੰ ਆਪਣੇ ਸ਼ਹੀਦਾਂ ਦੀਆਂ ਕੁਰਬਾਨੀਆਂ ਦੇ ਕੇ, ਲੱਖਾਂ ਦੀ ਗਿਣਤੀ 'ਚ ਕੁਰਬਾਨੀਆਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਊਧਮ ਸਿੰਘ, ਸੋ ਰਾਜਗੁਰੂ ਸੁਖਦੇਵ, ਉਹਨਾਂ ਦੀਆਂ ਕੁਰਬਾਨੀਆਂ ਦੇ ਨਾਲ ਜਿਹੜਾ ਦੇਸ਼ ਨੂੰ ਆਜ਼ਾਦੀ ਮਿਲੀ, ਉਸ ਲੋਕਤੰਤਰ ਦੇ ਹੋ ਰਹੇ ਘਾਣ ਨੂੰ ਬਚਾਉਣ ਦੀ ਜ਼ਰੂਰਤ ਆ। ਸਾਨੂੰ ਆਪਣੀ ਧਾਰਮਿਕ ਆਜ਼ਾਦੀ ਬਚਾਉਣ ਦੀ ਜ਼ਰੂਰਤ ਹੈ। ਘੱਟ ਗਿਣਤੀਆਂ ਨੂੰ ਖਾ ਜਾਣ ਵਾਲੀ ਬੀਜੇਪੀ ਤੋਂ ਦੂਰ ਰਹਿਣ ਦੀ ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਆਪਾਂ ਸਭ ਨੇ ਮਿਲ ਜੁਲ ਕੇ ਆਪਣੇ ਦੇਸ਼, ਜਿਹੜਾ ਸਾਡਾ ਦੇਸ਼ ਇੱਕ ਫੁੱਲਾਂ ਵਰਗਾ ਗੁਲਦਸਤਾ, ਪੰਜਾਬ ਜਿਹੜਾ ਉਹਦਾ ਇੱਕ ਗੁਲਾਬ ਦਾ ਫੁੱਲ ਆ ਦੇਸ਼ ਦੇ ਗੁਲਦਸਤੇ ਦੇ ਵਿੱਚ, ਸਾਨੂੰ ਉਹਦੀ ਮਹਿਕ ਬਰਕਰਾਰ ਰੱਖਣ ਵਾਸਤੇ ਸਾਰੇ ਭਾਈਚਾਰਿਆਂ ਦੇ ਨਾਲ ਬਿਲਕੁਲ ਮਿਲ ਜੁਲ ਕੇ ਇੱਕ ਮਿੱਕ ਹੋ ਕੇ ਅਸੀਂ ਰਹਿਣਾ ਚਾਹੁੰਦੇ ਹਾਂ। ਔਰ ਸਾਨੂੰ ਇਹਦੇ ਤੇ ਨਾ ਰਹਿਣ ਦੇ ਵਾਸਤੇ ਜਿਹੜਾ ਉਹ ਬੀਜੇਪੀ ਦਸਤਕ ਦੇ ਰਹੀ ਆ, ਅਸੀਂ ਉਸ ਦਸਤਕ ਨੂੰ ਨਹੀਂ ਸੁਣਨਾ। ਇਸ ਦਸਤਕ ਨੂੰ ਕੰਨਾਂ ਦੇ ਵਿੱਚ ਕੌੜਾ ਤੇਲ ਪਾਉਣਾ ਪਊਗਾ ਔਰ ਆਪਣਾ ਸੰਵਿਧਾਨ ਬਚਾਉਣ ਵਾਸਤੇ, ਲੋਕਤੰਤਰ ਬਚਾਉਣ ਵਾਸਤੇ ਸਾਰੇ ਲੋਕ ਜਿਹੜੇ ਆਪਣੇ ਭਾਈਚਾਰਕ ਸਾਂਝ ਨੂੰ ਮਜ਼ਬੂਤੀ ਦੇਣ ਵਾਸਤੇ ਆਮ ਆਦਮੀ ਪਾਰਟੀ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲਣ, ਤਾਂ ਕਿ ਅੱਗੋਂ ਤੋਂ ਵੀ ਅਸੀਂ ਦੁਨੀਆ ਦੇ ਵਿੱਚ ਨਾਂ ਜਿਹੜਾ ਸਾਡੇ ਦੇਸ਼ ਦਾ ਰੌਸ਼ਨ ਹੋਵੇ, ਅਸੀਂ ਸਿਰ ਉੱਚਾ ਕਰਕੇ ਚੱਲ ਸਕੀਏ। ਧੰਨਵਾਦ ਜੀ।
ਸਾਥੀਓ, ਅੱਜ ਆਮ ਆਦਮੀ ਪਾਰਟੀ ਦੇ ਵੱਲੋਂ Nakodar ਵਿਖੇ ਪੰਜਾਬ ਪੈਲਸ ਦੇ ਵਿੱਚ ਬਹੁਤ ਵੱਡੀ ਮੀਟਿੰਗ ਕੀਤੀ ਜਾ ਰਹੀ ਹੈ। ਇਸ ਮੌਕੇ ਪਵਨ ਕੁਮਾਰ ਟੀਨੂ ਜੀ ਵੀ ਪਹੁੰਚ ਰਹੇ ਆ। ਬਹੁਤ ਵੱਡੀ ਅੱਜ ਮੀਟਿੰਗ ਹੈ, ਤੁਸੀਂ ਦੇਖ ਸਕਦੇ ਹੋ ਅੰਦਰ ਆਮ ਆਦਮੀ ਪਾਰਟੀ ਤੋਂ ਜਲੰਧਰ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਜਿਹੜੇ ਆ, ਪਵਨ ਕੁਮਾਰ ਟੀਨੂ ਜੀ ਵੀ ਜਿਹੜੇ ਪਹੁੰਚ ਰਹੇ ਆ। ਸੋ ਤੁਸੀਂ ਵਿਚਾਰ ਸੁਣੇ ਆ ਹਲਕਾ Nakodar ਦੇ ਐਮਐਲਏ ਸਾਹਿਬਾਨ ਦੇ। ਸੋ।